ਦੱਸ ਦਈਏ ਕਿ ਇੱਕ ਟਰੱਕ ਦੀ ਟੱਕਰ ਹੋਈ ਹੈ Bathinda ਦੇ ਵਿੱਚ। ਧੁੰਦ ਦੇ ਚੱਲਦੇ ਜਿਹੜੀ ਇਹ ਭਿਆਨਕ ਟੱਕਰ ਹੋਈ ਹੈ, ਲੰਬਾ ਜਾਮ ਲੱਗ ਜਾਂਦਾ ਹੈ। ਹਾਲਾਂਕਿ ਜਾਨੀ ਨੁਕਸਾਨ ਦੀ ਕੋਈ ਵੀ ਜਾਣਕਾਰੀ ਨਹੀਂ ਆਈ ਹੈ, ਬਚਾਅ ਜ਼ਰੂਰ ਹੋਇਆ ਹੈ, ਪਰ ਜ਼ਬਰਦਸਤ ਸੜਕ ਹਾਦਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੇਨ ਹਾਈਵੇ ਤੇ ਕਿਸ ਤਰੀਕੇ ਦੇ ਨਾਲ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਦੋ ਟਰੱਕ ਆਪਸ ਦੇ ਵਿੱਚ ਟਕਰਾਏ ਨੇ ਤਾਂ ਜਿਸ ਤੋਂ ਬਾਅਦ ਚਕਨਾ ਚੂਰ ਹੋ ਜਾਂਦੇ ਨੇ। ਇੱਕ ਟਰੱਕ ਦੂਸਰੇ ਨੂੰ overtake ਕਰ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਦਾ ਹੈ ਤੇ ਡਰਾਈਵਰ ਨੂੰ ਸਾਹਮਣੇ ਕੁਝ ਵੀ ਨਹੀਂ ਦਿਖਾਈ ਦਿੰਦਾ, ਤਾਂ ਜਿਸ ਤੋਂ ਬਾਅਦ ਸੱਟਾਂ ਲੱਗੀਆਂ ਨੇ ਇਸ ਡਰਾਈਵਰ ਦੇ। Bathinda ਦੇ ਵਿੱਚ ਦੂਸਰੇ ਦਿਨ ਧੁੰਦ ਦੀ ਚਾਦਰ ਜਿਹੜੀ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਰਿੰਗ ਰੋਡ ਤੇ ਦੋ ਟਰੱਕ ਜਿਹੜੇ ਨੇ ਉਹ ਜ਼ਬਰਦਸਤ ਟੱਕਰ ਦਾ ਸ਼ਿਕਾਰ ਹੁੰਦੇ ਨੇ। overtake ਦੇ ਚੱਲਦੇ ਇਹ ਵੱਡਾ ਹਾਦਸਾ ਹੁੰਦਾ ਹੈ ਤੇ ਉੱਥੇ ਹੀ ਧੁੰਦ ਦੇ ਵਿੱਚ ਆਪਣੇ ਆਪ ਨੂੰ ਵਾਹਨ ਨੂੰ ਬਚਾਉਣ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਵੀ ਅਸਮਰੱਥ ਹੋ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਚਕਨਾਚੂਰ ਦੇਖ ਲਓ ਕਿਸ ਤਰੀਕੇ ਦੇ ਨਾਲ ਹੋਏ ਨੇ ਟਰੱਕ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ। ਮੇਨ ਹਾਈਵੇ ਤੇ ਜਾਮ ਲੱਗ ਜਾਂਦਾ ਹੈ ਜਦੋਂ ਇਹਨਾਂ ਦੀ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਵੀ ਜਿਹੜੀਆਂ ਸੱਟਾਂ ਲੱਗੀਆਂ ਨੇ। ਮੌਕੇ ਤੇ police ਪਹੁੰਚੀ ਹੈ, ਜਾਮ ਨੂੰ ਜਿਹੜਾ ਖੁਲਵਾਇਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਰ, ਕੀ ਨਾਮ ਆ ਤੁਹਾਡਾ, ਕਿਹੜਾ ਥਾਣਾ ਜੀ?
ਮੇਰਾ ਨਾਮ ਹੈ ਐਸਆਈ ਮਨਜੀਤ ਸਿੰਘ, ਇੰਚਾਰਜ ਚੌਂਕੀ ਵਰਧਮਾਨ ਜੀ।
ਕੀ ਮਾਮਲਾ ਇੱਕ ਹਾਦਸਾ ਹੋਇਆ ਤੁਹਾਡੇ ਏਰੀਏ?
ਇਹ ਅੱਜ ਹੀ ਆਪਣੇ ਪੁਲਾਂ ਤੇ ਸਵੇਰੇ ਇੱਕ ਦੋ ਟਰੱਕਾਂ ਦਾ ਹੋਇਆ ਸੀ accident, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਕਰਕੇ ਪੁਲ ਤੇ ਜਾਮ ਲੱਗਾ ਸੀ। ਉਹਨਾਂ ਨੂੰ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਾਲੂ ਕਰਤਾ।
ਦੱਸ ਦਈਏ ਕਿ ਇੱਕ ਟਰੱਕ ਦੀ ਟੱਕਰ ਹੋਈ ਹੈ Bathinda ਦੇ ਵਿੱਚ। ਧੁੰਦ ਦੇ ਚੱਲਦੇ ਜਿਹੜੀ ਇਹ ਭਿਆਨਕ ਟੱਕਰ ਹੋਈ ਹੈ, ਲੰਬਾ ਜਾਮ ਲੱਗ ਜਾਂਦਾ ਹੈ। ਹਾਲਾਂਕਿ ਜਾਨੀ ਨੁਕਸਾਨ ਦੀ ਕੋਈ ਵੀ ਜਾਣਕਾਰੀ ਨਹੀਂ ਆਈ ਹੈ, ਬਚਾਅ ਜ਼ਰੂਰ ਹੋਇਆ ਹੈ, ਪਰ ਜ਼ਬਰਦਸਤ ਸੜਕ ਹਾਦਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੇਨ ਹਾਈਵੇ ਤੇ ਕਿਸ ਤਰੀਕੇ ਦੇ ਨਾਲ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਦੋ ਟਰੱਕ ਆਪਸ ਦੇ ਵਿੱਚ ਟਕਰਾਏ ਨੇ ਤਾਂ ਜਿਸ ਤੋਂ ਬਾਅਦ ਚਕਨਾ ਚੂਰ ਹੋ ਜਾਂਦੇ ਨੇ। ਇੱਕ ਟਰੱਕ ਦੂਸਰੇ ਨੂੰ overtake ਕਰ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਦਾ ਹੈ ਤੇ ਡਰਾਈਵਰ ਨੂੰ ਸਾਹਮਣੇ ਕੁਝ ਵੀ ਨਹੀਂ ਦਿਖਾਈ ਦਿੰਦਾ, ਤਾਂ ਜਿਸ ਤੋਂ ਬਾਅਦ ਸੱਟਾਂ ਲੱਗੀਆਂ ਨੇ ਇਸ ਡਰਾਈਵਰ ਦੇ। Bathinda ਦੇ ਵਿੱਚ ਦੂਸਰੇ ਦਿਨ ਧੁੰਦ ਦੀ ਚਾਦਰ ਜਿਹੜੀ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਰਿੰਗ ਰੋਡ ਤੇ ਦੋ ਟਰੱਕ ਜਿਹੜੇ ਨੇ ਉਹ ਜ਼ਬਰਦਸਤ ਟੱਕਰ ਦਾ ਸ਼ਿਕਾਰ ਹੁੰਦੇ ਨੇ। overtake ਦੇ ਚੱਲਦੇ ਇਹ ਵੱਡਾ ਹਾਦਸਾ ਹੁੰਦਾ ਹੈ ਤੇ ਉੱਥੇ ਹੀ ਧੁੰਦ ਦੇ ਵਿੱਚ ਆਪਣੇ ਆਪ ਨੂੰ ਵਾਹਨ ਨੂੰ ਬਚਾਉਣ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਵੀ ਅਸਮਰੱਥ ਹੋ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਚਕਨਾਚੂਰ ਦੇਖ ਲਓ ਕਿਸ ਤਰੀਕੇ ਦੇ ਨਾਲ ਹੋਏ ਨੇ ਟਰੱਕ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ। ਮੇਨ ਹਾਈਵੇ ਤੇ ਜਾਮ ਲੱਗ ਜਾਂਦਾ ਹੈ ਜਦੋਂ ਇਹਨਾਂ ਦੀ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਵੀ ਜਿਹੜੀਆਂ ਸੱਟਾਂ ਲੱਗੀਆਂ ਨੇ। ਮੌਕੇ ਤੇ police ਪਹੁੰਚੀ ਹੈ, ਜਾਮ ਨੂੰ ਜਿਹੜਾ ਖੁਲਵਾਇਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਰ, ਕੀ ਨਾਮ ਆ ਤੁਹਾਡਾ, ਕਿਹੜਾ ਥਾਣਾ ਜੀ?
ਮੇਰਾ ਨਾਮ ਹੈ ਐਸਆਈ ਮਨਜੀਤ ਸਿੰਘ, ਇੰਚਾਰਜ ਚੌਂਕੀ ਵਰਧਮਾਨ ਜੀ।
ਕੀ ਮਾਮਲਾ ਇੱਕ ਹਾਦਸਾ ਹੋਇਆ ਤੁਹਾਡੇ ਏਰੀਏ?
ਇਹ ਅੱਜ ਹੀ ਆਪਣੇ ਪੁਲਾਂ ਤੇ ਸਵੇਰੇ ਇੱਕ ਦੋ ਟਰੱਕਾਂ ਦਾ ਹੋਇਆ ਸੀ accident, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਕਰਕੇ ਪੁਲ ਤੇ ਜਾਮ ਲੱਗਾ ਸੀ। ਉਹਨਾਂ ਨੂੰ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਾਲੂ ਕਰਤਾ।